ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਡ 'ਚ ਉਹ 'ਚ ਸਕਾਰ ਮਾਸੀ ਅੱਡਾ ਆਉਂਦਾ, ਅੱਡੇ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਹਸਪੀਟਲ ਆ। ਕੀ ਗੱਲ ਆ, ਇੱਥੇ ਸਰਜੀਕਲ ਆਪਰੇਟ ਨਹੀਂ ਹੁੰਦੇ? ਇੱਥੇ ਹੱਡੀਆਂ ਦੇ ਆਪਰੇਸ਼ਨ ਨਹੀਂ ਹੁੰਦੇ? ਸਰਜੀਕਲ ਵੱਡੇ ਤੋਂ ਵੱਡਾ ਆਪਰੇਟ ਇੱਥੇ ਹੁੰਦਾ, ਹੱਡੀਆਂ ਦੇ ਆਪਰੇਸ਼ਨ ਇੱਥੇ ਹੁੰਦੇ। ਜਿਹੜਾ ਮਰਜ਼ੀ ਤੁਹਾਨੂੰ ਪ੍ਰੋਬਲਮ ਆ, ਸ਼ੂਗਰ ਆ, ਪਿੱਤੇ ਦਾ ਨੁਕਸ ਵਾ, ਬ੍ਰੇਨ ਹੈਮਰੇਜ ਆ, ਕੋਈ ਚੱਕਰ ਆ, ਫਸਟ ਏਡ ਲੈਣੀ ਆ, ਜੇ ਤੁਹਾਨੂੰ ਇੱਥੇ ਆਣ ਕੇ ਰੋਟੀ ਵੀ ਅਸੀਂ ਦੇਣ ਦੇ ਆ, ਕੱਪੜਾ ਲੀੜਾ, ਬੈੱਡ ਦੇਣ ਦੇ ਆ, ਗਰਮ ਪਾਣੀ, ਤੌਲੀਏ, ਸਾਬਣ ਤੱਕ ਸਮਾਜ ਸੇਵੀ ਹਸਪਤਾਲ ਖੋਲਿਆ ਗਿਆ ਤੇ ਤੁਸੀਂ ਫਾਇਦਾ ਲੈਣ ਨਹੀਂ ਆਉਂਦੇ। ਤੁਸੀਂ ਦੌੜਦੇ ਜੇ ਅੰਮ੍ਰਿਤਸਰ ਨੂੰ ਚਲ ਜਾਓ ਜੀ, ਜਲੰਧਰ ਲੁਧਿਆਣੇ ਚਲ ਜਾਓ ਜੀ, ਵੱਡੇ ਤੋਂ ਵੱਡੇ ਹਸਪਤਾਲ 'ਚ ਜਾ ਕੇ ਤੇ ਆਪਣਾ ਕੂੜਾ ਕੜਾ ਕੇ ਤੇ ਘਰ ਨੂੰ ਆ ਜਾਓ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਇੱਕ ਨਿੱਕੀ ਜੀ ਖਾਨਾ ਪੂਰਤੀ ਜਾਂ ਕਿਸੇ ਦੇ ਮੂੰਹੋਂ ਕੋਈ ਉਹੋ ਜਿਹਾ ਲਫ਼ਜ਼ ਨਿਕਲ ਜੇ, ਵੀਡੀਓ ਫੜ ਕੇ ਸ਼ੇਅਰ ਟੂ ਸ਼ੇਅਰ ਕਰੀ ਜਾਂਦੇ ਆ, ਤਮਾਸ਼ਾ ਬਣਾ ਦਿੰਦੇ ਆ। ਆ ਵੇਖਿਓ ਵੀਡੀਓ ਚ ਆਹ ਬੋਲਤਾ ਓਏ, ਆਹ ਕਰਤਾ। ਤੇ ਜਿੱਥੇ ਕਿਸੇ ਦਾ ਭਲਾ ਹੋਣਾ, ਸਰਬੱਤ ਦਾ ਭਲਾ ਹੋਣਾ, ਜਿਹੜੀ ਗੁਰੂ ਨਾਨਕ ਦੇ ਘਰ 'ਚ ਸੇਵਾ ਲਿਖੀ ਜਾਣੀ, ਉਹ ਵੀਡੀਓ ਅਸੀਂ ਸ਼ੇਅਰ ਨਹੀਂ ਕਰਨੀ, ਕਿਉਂਕਿ ਉੱਥੇ ਸਾਡਾ ਭਲਾ ਹੋ ਜਾਣਾ ਨਾ, ਉਹ ਕਿਸੇ ਦੇ ਗਰੀਬ ਗਊ ਦਾ ਇਲਾਜ ਹੋ ਜਾਣਾ ਫ੍ਰੀ 'ਚ, ਕਿਸੇ ਤੱਕ ਚੰਗੀ ਗੱਲ ਪਹੁੰਚ ਜਾਣੀ ਆ। ਉਹ ਸਾਨੂੰ ਸ਼ੇਅਰ ਕਰਨ ਦੀ ਕੀ ਲੋੜ ਆ ਜਾਂ ਲੋਕਾਂ ਨੂੰ ਕੀ ਨੋਟ ਰੱਖਣ ਦੀ ਲੋੜ ਆ? ਸਾਨੂੰ ਤੇ ਇਹ ਵੀ ਧੱਕੇ ਖਾਈ ਜਾਓ, ਵੱਡੇ ਹਸਪਤਾਲ 'ਚ ਲੈ ਜਾਓ, ਜਿਹੜਾ ਦਸ ਮੰਜ਼ਲੀ ਹਸਪਤਾਲ ਆ, ਏਸੀ ਲੱਗੇ ਆ, ਸਟਾਫ ਅੱਗੇ ਪਿੱਛੇ ਤੁਰਿਆ ਫਿਰਦਾ ਕਿ ਲੈ ਆਓ ਜੀ ਸੱਟ ਲੱਗ ਗਈ, ਲੈ ਆਓ ਵੀਹ ਲੱਖ, ਦਸ ਹਜ਼ਾਰ ਇੱਥੇ ਕਰਾ ਦਿਓ, ਵੀਹ ਹਜ਼ਾਰ ਉੱਥੇ ਕਰਾ ਦਿਓ, ਪੰਜਾਹ ਹਜ਼ਾਰ ਇੱਥੇ ਕਰਾ ਦਿਓ, ਵੱਡਾ ਆਪਰੇਸ਼ਨ ਕਰਨਾ, ਸਰਜੀਕਲ ਕਰਨਾ ਆ ਗਿਆ, ਉੱਥੇ ਅਸੀਂ ਰਹਿੰਦੇ ਆ ਸੈੱਟ। ਤੇ ਜਿੱਥੇ ਕਹੀਏ ਨਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਹਸਪੀਟਲ ਤੁਹਾਡੇ ਵਾਸਤੇ ਖੋਲਿਆ ਗਿਆ, ਸਾਈਂ ਹਸਪੀਟਲ ਕੱਲ੍ਹ ਹੀ ਖੋਲਿਆ, ਕਿ ਜਿੱਥੇ ਕੋਈ ਵਿਚਾਰਾ ਘਰ ਵੇਚ ਕੇ ਗਹਿਣੇ, ਇਹਨਾਂ ਡਾਕਟਰ ਜਿਹੜੇ ਕੁਝ ਡਾਕਟਰ ਗਰੀਬ ਲੋੜਵੰਦ ਪਰਿਵਾਰਾਂ ਦੇ ਗਹਿਣੇ ਵਿਕਾ ਦਿੰਦੇ ਆ, ਨਾਲੇ ਮਰਿਆ ਮਰੀਜ਼ ਕਈ ਕਈ ਘੰਟੇ ਕਈਆਂ ਦੇ ਅੰਦਰ ਲਾ ਛੱਡਦੇ, ਪੈਸੇ ਵਸੂਲ ਕੇ ਬਾਹਰ ਕੱਢ ਦਿੰਦੇ ਆ। ਉੱਥੇ ਅਸੀਂ ਰਹਿੰਦੇ ਆ ਸੈੱਟ, ਕਿਉਂਕਿ ਸਾਡੇ ਕੋਲ ਪੈਸੇ ਬੜੇ ਆ ਗਏ ਆ, ਸਾਡੇ ਤੇ ਘਰਾਂ ਦੇ ਵਿੱਚ ਰਿਸ਼ਤੇਦਾਰ ਬੜੇ ਤਗੜੇ ਆ, ਅਸੀਂ ਤੇ ਵੱਡੇ ਤੋਂ ਵੱਡੇ ਹਸਪਤਾਲ 'ਚ ਇਲਾਜ ਕਰਾਵਾਂਗੇ ਜੀ, ਸਾਡਾ ਟੌਰ ਬਣੂ, ਮਗਰ ਕੋਈ ਮਰੀਜ਼ ਪਤਾ ਲੈਣ ਆਊ, ਉਹ ਫਲਾਣੇ ਹਸਪਤਾਲ 'ਚ ਇਲਾਜ ਕਰਾਇਆ, ਵੇਖਿਆ ਕਿੱਡੇ ਹਸਪਤਾਲ 'ਚ ਖੜਿਆ। ਲੱਖ ਦੀ ਲਾਹਨਤ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਦਸ ਦਾ ਨੰਬਰ ਹੈ। ਤੇ ਲਾਡੀ ਭਾਜੀ, ਲਾਡੀ ਗਰੁੱਪ ਗੁਰਦਾਸਪੁਰ, ਜਿਹੜੇ ਵੀਰ ਇੱਥੇ ਇਸ ਟਾਈਮ ਬਹਿ ਕੇ ਹਸਪਤਾਲ ਨੂੰ ਚਲਾ ਰਹੇ ਆ, ਸੇਵਾਵਾਂ ਨਿਭਾ ਰਹੇ ਆ, ਉਹਨਾਂ ਦਾ ਨੰਬਰ ਵੀ ਉੱਤੇ ਲਿਖ ਦਿੱਤਾ ਕੈਪਸ਼ਨ ਦੇ ਵਿੱਚ। ਤਿਰਾਸੀ ਤਿਰਾਸੀ ਜ਼ੀਰੋ ਛਪੰਜਾ ਜ਼ੀਰੋ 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 ਨੱਬੇ।
ਜ਼ੀਰੋ ਛਪੰਜਾ ਜ਼ੀਰੋ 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 ਨੱਬੇ।
ਆਨਲਾਈਨ ਰਾਤ ਦਿਨ ਜਦੋਂ ਮਰਜ਼ੀ ਕਾਲ ਕਰੋ। ਭਰਾਵੋ, ਗੁਰਦਾਸਪੁਰ ਜ਼ਿਲ੍ਹੇ ਵਾਲਿਓ, ਲੁਧਿਆਣੇ ਵਾਲਿਓ, ਆਲ ਪੰਜਾਬ ਦੇ ਵਿੱਚ ਬੇਨਤੀ ਕਰਦਾ ਵੀ ਉੱਥੇ ਨਾ ਜਾਇਓ ਜਿੱਥੇ ਹਸਪਤਾਲ ਚ ਅੰਦਰ ਵੜਦੇ ਆ ਪੰਜਾਹ ਹਜ਼ਾਰ ਜਮ੍ਹਾਂ ਕਰਾ ਲੈਂਦੇ ਆ। ਇੱਥੇ ਵੱਧ ਤੋਂ ਵੱਧ ਜੇ ਤੁਹਾਡੇ ਕੋਲ ਲਵਾਂਗੇ, ਜੇ ਕੋਈ ਤੁਹਾਨੂੰ ਕਹਿੰਦਾ ਨਾ ਕਿ ਲੱਖ ਰੁਪਏ ਦਾ ਇਲਾਜ ਹੈ ਜੀ, ਕਰਾਓ ਐਡਮਿਟ, ਇੱਥੇ ਤੁਹਾਨੂੰ ਘਰ ਵਰਗਾ ਮਾਹੌਲ ਦੇ ਕੇ ਵੀ ਮਸਾਂ ਹੀ ਮਾਰ ਕੇ ਤੀਹ ਪੈਂਤੀ ਹਜ਼ਾਰ ਲਿਆ ਜਾਊਗਾ। ਤੀਹ ਪੈਂਤੀ ਹਜ਼ਾਰ ਲੱਖ ਦਾ ਚੌਥਾ ਹਿੱਸਾ, ਉਹ ਵੀ ਕਿਉਂ? ਦਵਾਈਆਂ ਤੇ ਕਿਸੇ ਫੈਕਟਰੀ ਨੇ ਫ੍ਰੀ ਨਹੀਂ ਸਾਨੂੰ ਦੇ ਦੇਣੀਆਂ, ਜਾਂ ਜਿਹੜੀਆਂ ਪੱਟੀਆਂ ਜਾਂ ਜਿਹੜੇ ਇੰਜੈਕਸ਼ਨ ਆ, ਚਲੋ ਸਟਾਫ ਦੀ ਸੇਵਾ ਫ੍ਰੀ ਆ, ਲੰਗਰ ਪਾਣੀ ਗੁਰੂ ਨਾਨਕ ਦਾ ਦਿੱਤਾ ਸਭ ਕੁਝ ਉਹਦੇ ਘਰੋਂ ਲੈਂਦੇ ਆ, ਅਸੀਂ ਨਹੀਂ ਮੰਗ ਸਕਦੇ, ਫ੍ਰੀ ਆ ਸਾਰਾ ਕੁਝ ਫ੍ਰੀ ਇੱਥੇ ਸਾਰਾ ਕੁਝ ਸੇਵਾਵਾਂ ਅਸੀਂ ਆਪ ਦਿੰਦੇ ਹਾਂ, ਮਰੀਜ਼ ਨੂੰ ਘਰ ਦੀ ਤਰ੍ਹਾਂ, ਆਪਣੇ ਪਰਿਵਾਰ ਦੀ ਤਰ੍ਹਾਂ ਅਸੀਂ ਡੀਲ ਕਰਦੇ ਆ। ਪਰ ਅਸੀਂ ਕੀ ਮੰਗਦੇ ਤੁਹਾਡੇ ਕੋਲ? ਸਿਰਫ ਕੀ ਜਿਹੜੇ ਫਰਾਡ ਡਾਕਟਰ ਨੇ, ਜਿਹੜੇ ਲੋਕਾਂ ਦਾ ਅੱਗਾਂ ਮਾਰਨ ਡੇ ਨੇ, ਲੋਕਾਂ ਦੇ ਘਰ ਵਕਾਉਣ ਡੇ ਨੇ, ਹਸਪਤਾਲਾਂ ਦੇ ਨਾਂ ਤੇ ਬੁੱਚੜਖਾਨੇ ਖੋਲੇ ਨੇ, ਉਹਨਾਂ ਕੋਲੋਂ ਬਚ ਜਾਵੋ ਤੇ ਸਮਾਜ ਸੇਵੀਆਂ ਦੇ ਹਸਪਤਾਲ ਜਿਨ੍ਹਾਂ ਨੇ ਖੋਲੇ ਨੇ ਉੱਥੇ ਪਹੁੰਚੋ ਤੇ ਆਪਣਾ ਬਚਾਅ ਕਰੋ। ਉਹਦੇ ਵਿੱਚ ਵੀ ਜੇ ਪਰਿਵਾਰ ਦੇ ਪਿੱਛੋਂ ਕੁਝ ਵੀ ਨਹੀਂ ਦੇਣ ਜੋਗਾ, ਇਨਕੁਆਇਰੀ ਕਰ ਲਈਦੀ ਨਾ ਕਈ ਵਾਰੀ ਪਿੰਡਾਂ ਚੋਂ ਕਿ ਇਹ ਪਰਿਵਾਰ ਦੇ ਕੋਲ ਤੇ ਰੁਪਈਆ ਦੇਣ ਨੂੰ ਨਹੀਂ, ਉਹਦੇ ਫਿਰ ਅਸੀਂ ਪਰਿਵਾਰ ਦੀ ਵੀਡੀਓ ਚਾੜ ਕੇ ਜਿਹੜੇ ਸਾਡੇ ਨਾਲ ਡੋਨਰ ਸੱਜਣ ਨੇ ਉਹਨਾਂ ਨੂੰ ਵੀਡੀਓ ਭੇਜ ਦੇਈਦੀ ਆ, ਵੀਹ ਤੀਹ ਹਜ਼ਾਰ ਚਾਲੀ ਦਾ ਜਿੰਨੇ ਦਾ ਉਹਦਾ ਇਲਾਜ ਹੋਣਾ ਉਨੀ ਸੇਵਾ ਆ ਜਾਂਦੀ, ਇਲਾਜ ਫ੍ਰੀ ਚ ਕਰਕੇ ਘਰ ਭੇਜ ਦਈਦਾ। ਸਾਡੀਆਂ ਆਪਣੀਆਂ ਐਂਬੂਲੈਂਸਾਂ ਨੇ, ਅਸੀਂ ਘਰੋਂ ਜਾਂਦੇ ਮਰੀਜ਼ ਲੈ ਕੇ ਆਉਂਦੇ ਤੇ ਘਰ ਵੀ ਛੱਡ ਕੇ ਆਉਂਦੇ ਤੇ ਪੈਸਾ ਵੀ ਕੋਈ ਨਹੀਂ ਲੈਂਦੇ। ਤੇ ਫਿਰ ਇਹਦਾ ਮਤਲਬ ਇਹੋ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ, ਵੀ ਘਰ ਵਾਲਾ ਜਿਹੜਾ ਉਹ ਤੇ ਜੋਗੜਾ ਹੀ ਆ, ਐਵੇਂ ਹੀ ਹਸਪਤਾਲ ਕਾਹਦਾ ਹੋਣਾ ਜਿਹੜਾ ਫ੍ਰੀ ਫ੍ਰੀ ਵਾਜਾਂ ਮਾਰਦਾ, ਇੱਥੇ ਕੀ ਹੋਣਾ। ਪਰ ਉੱਥੇ ਸੈੱਟ ਰਹਿੰਦੇ ਆ ਜਿੱਥੇ ਜੇਬ ਖਾਲੀ ਕਰਕੇ ਤੇ ਘਰ ਬਾਹਰ ਵੇਚ ਕੇ ਪਲਾਟ ਮਸ਼ੀਨਾਂ ਜ਼ਮੀਨਾਂ ਗਹਿਣੇ ਰੱਖ ਕੇ ਤਰਲੇ ਲੈ ਕੇ ਰਿਸ਼ਤੇਦਾਰਾਂ ਦੇ ਰੋ ਰੋ ਕੇ ਉਹਨਾਂ ਨੇ ਡਰਾ ਦੇਣਾ ਜੀ ਐ ਹੋ ਗਿਆ, ਤੁਹਾਨੂੰ ਪਤਾ ਹੀ ਨਾ ਕੋਈ ਜੋਖ ਚੱਲਣ ਡਿਆ। ਸੋ ਮੈਂ ਬੇਨਤੀ ਕਰਦਾ, ਦਾਸ ਹਰਪਿੰਦਰ ਸਿੰਘ, ਮੁੱਖ ਸੇਵਾਦਾਰ ਸਮਾਜ ਸੇਵਾ ਸੰਸਥਾ ਠੀਕਰੀਵਾਲ, ਰਜਿਸਟਰ ਪੰਜਾਬ ਸਰਕਾਰ ਤੋਂ ਮਾਨਸੁਦਾ ਸੰਸਥਾ ਜੀ, ਪੰਜ ਸਾਲ ਤੋਂ ਸੇਵਾਵਾਂ ਦੇ ਵਿੱਚ ਹਾਜ਼ਰ ਹਾਂ ਜੀ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ। ਆਲ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਹਸਪੀਟਲ ਕੈਡਟ, ਕੋਈ ਇਲਾਜ ਆ, ਕੋਈ ਐਕਸੀਡੈਂਟ ਹੈ, ਇਸ ਨੰਬਰ ਤੇ ਘੱਟੋ ਘੱਟ ਕਾਲ ਕਰ ਲਓ, ਇਹਨਾਂ ਨੰਬਰਾਂ ਤੇ ਸਲਾਹ ਲੈ ਲਓ, ਐਂਬੂਲੈਂਸ ਆ ਜਾਊਗੀ, ਉਧਰੋਂ ਕਰਕੇ ਲੈ ਆਓ, ਖੂਨ ਬਲੱਡ ਦੀ ਲੋੜ ਆ, ਸਾਰੀਆਂ ਸੇਵਾਵਾਂ ਯਾਰ ਹਾਜ਼ਰ। ਕਹਿਣ ਦਾ ਮਤਲਬ ਇਹ ਆ ਕਿ ਜੇ ਕਿਸੇ ਨੇ ਆਏ ਵੀਡੀਓ ਜਿਹੜੀ ਆ ਸਰਬੱਤ ਦੇ ਭਲੇ ਲਈ ਸ਼ੇਅਰ ਕਰਤੀ ਤੇ ਲੋੜਵੰਦਾਂ ਤੱਕ ਪਹੁੰਚ ਗਈ ਨਾ, ਤੁਹਾਨੂੰ ਪੁੰਨ ਲੱਗੂ, ਘਰ ਬੈਠਿਆਂ ਬਹੁਤ ਵੱਡਾ ਪੁੰਨ ਲੱਗੂ। ਪਤਾ ਨਹੀਂ ਕਿਸੇ ਕੋਲ ਰੁਪਈਆ ਹੈ ਕਿ ਨਹੀਂ ਹੈ, ਤੇ ਕਿਸੇ ਚੰਗਲ 'ਚ ਡਾਕਟਰ ਦੇ ਨਾ ਫਸ ਜਾਣ, ਉਹਨਾਂ ਨੂੰ ਬਚਾ ਕੇ ਸਕਾਰ ਵਾਸੀਆਂ ਭੇਜੋ ਸਾਡੇ ਕੋਲ ਹਸਪੀਟਲ ਦੇ ਵਿੱਚ, ਫ੍ਰੀ ਇਲਾਜ ਕਰਾਂਗੇ। ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਕੋਈ ਬੰਦੇ ਦੇ ਕੋਲ ਚਾਰ ਪੈਸੇ ਦੇਣ ਨੂੰ ਹੈਗੇ ਉਹ ਵੀ ਕੇਸ ਮਾਰ ਲਵੇ ਕਿ ਹਸਪਤਾਲ ਤੇ ਫ੍ਰੀ ਹੈ ਜੀ, ਅਸੀਂ ਉਹ ਵੀ ਨਹੀਂ ਦੇਣੇ, ਕਿਉਂਕਿ ਇੱਥੇ ਵੀ ਖਰਚੇ ਦੇ ਦਵਾਈਆਂ ਦੇ ਨੇ। ਜਿੰਨਾ ਕੁ ਸਹਿਯੋਗ ਅਸੀਂ ਕਰ ਸਕਦੇ ਕਰਨ ਦੇ, ਕੁਝ ਸਹਿਯੋਗ ਤੁਸੀਂ ਕਰੋ। ਸੰਗਤਾਂ ਨੂੰ ਵੀ ਬੇਨਤੀ ਹੈ ਐਨ ਆਰ I ਵੀਰਾਂ ਨੂੰ ਕਿ ਜੇ ਤੁਸੀਂ ਵੀ ਹਾਈ ਲੈਵਲ ਤੇ ਸਾਡਾ ਸਹਿਯੋਗ ਕਰ ਦਿੰਦੇ ਹੋ ਤੇ ਜਿਹੜਾ ਵਿਚਾਰਾ ਕਿਸਾਨ ਆ, ਗ੍ਰੰਥੀ ਆ, ਪਾਠੀ ਆ, ਉਹ ਵਿਚਾਰਾ ਕਿੱਲੇ ਦਾ ਮਾਲਕ ਆ ਜਾਂ ਗ੍ਰੰਥੀ ਗੁਰੂ ਘਰ ਦੀ ਸੇਵਾ ਕਰਦਾ, ਉਹਨਾਂ ਦੇ ਇਲਾਜ ਅੱਗੇ ਵੀ ਫ੍ਰੀ ਚੱਲਦੇ, ਵੈਸੇ ਹੋਰ ਵੀ ਹਾਈ ਲੈਵਲ ਤੇ ਫ੍ਰੀ ਕਰ ਦਵਾਂਗੇ ਕਿ ਐਨ ਆਰ I ਵੀਰ ਅੱਗੇ ਆ ਗਏ ਨੇ ਗ੍ਰੰਥੀਆਂ ਲਈ। ਪਰ ਜੇ ਕਹੀਏ ਕਿ ਜਿਹੜੀ ਚੀਜ਼ ਨੂੰ ਬਹੁਤਾ ਸਸਤੇ 'ਚ ਲਾ ਦਈਏ ਉਹਦੀ ਕਦਰ ਨਹੀਂ ਪੈਂਦੀ ਹੁੰਦੀ, ਕਿ ਸਾਰਾ ਕੁਝ ਫ੍ਰੀ ਆ ਜੀ, ਸਾਰਾ ਕੁਝ ਬਾਹਰੋਂ ਮੰਗਾ ਕੇ ਸੇਵਾਵਾਂ ਕਰਾਂਗੇ, ਫਿਰ ਮਰੀਜ਼ ਨੇ ਕਹਿਣਾ ਜੀ ਮੇਰੇ ਕੋਲ ਤਾਂ ਪੈਸਾ ਨਹੀਂ ਕੋਈ ਲਿਆ, ਪਤਾ ਨਹੀਂ ਨਾ ਮੇਰਾ ਆਪਰੇਸ਼ਨ ਕੀਤਾ ਕਿ ਨਹੀਂ, ਪਤਾ ਨਹੀਂ ਮੇਰੀ ਬਾਂਹ ਪਾਈ ਕਿ ਨਹੀਂ, ਭਾਵੇਂ ਪਾ ਵੀ ਦਿੱਤੀ ਯਕੀਨ ਜਿਹਾ ਨਹੀਂ ਨਾ ਹੁੰਦਾ, ਜਿੰਨਾ ਚਿਰ ਦੋ ਤਿੰਨ ਲੱਖ ਲਾਈਏ ਨਾ ਸਾਨੂੰ ਯਕੀਨ ਹੀ ਨਹੀਂ ਹੋਣਾ ਕਿ ਸਾਡਾ ਇਲਾਜ ਹੋ ਗਿਆ ਕਿ ਨਹੀਂ ਹੋ ਗਿਆ। ਇਸ ਕਰਕੇ ਅਸੀਂ ਉਹੀ ਜਿਹੜੀ ਹੈ ਨਾ ਚਾਲ ਉਹਦੇ ਤੇ ਚੱਲ ਚੁੱਕੇ ਹਾਂ ਕਿ ਜਿੰਨਾ ਚਿਰ ਅਸੀਂ ਕਿਸੇ ਨੂੰ ਥੋੜੇ ਬਹੁਤੇ ਪੈਸੇ ਨਾ ਦੇ ਦਈਏ, ਰਿਸ਼ਵਤ ਨਾ ਦੇ ਦਈਏ ਜਾਂ ਕਿਸੇ ਨੂੰ ਚਾਰ ਪੈਸੇ ਲੁਟਾ ਨਾ ਦਈਏ ਘਰ, ਓਨਾ ਚਿਰ ਸਾਨੂੰ ਯਕੀਨ ਹੀ ਨਹੀਂ ਹੁੰਦਾ ਸਾਡਾ ਕੰਮ ਹੋਇਆ ਕਿ ਨਹੀਂ ਹੋਇਆ। ਇਸ ਕਰਕੇ ਜਿਹੜਾ ਕੋ ਗੁਰੂ ਨਾਨਕ ਦੀ ਰੀਤ ਚੱਲੀ ਹੈ ਨਾ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਹਦੇ ਤੇ ਆ ਜਾਓ। ਤੇ ਬੇਨਤੀ ਹੱਥ ਜੋੜ ਕੇ ਕਰਦਾ, ਸਰਬੱਤ ਦੇ ਭਲੇ ਲਈ ਵੀਡੀਓ ਦੇ ਤੁੱਕੀਆਂ ਕੱਢ ਦਿਓ, ਪਤਾ ਨਹੀਂ ਕਿੰਨਿਆਂ ਦਾ ਭਲਾ ਹੋਣਾ ਤੁਹਾਡੇ ਜਰੀਏ। ਤੇ ਮੈਂ ਕਹਿੰਦਾ ਸਕਾਰ ਮਾਸੀਆਂ ਅੱਡਾ ਕਲਾਨੌਰ ਬਟਾਲੇ ਤੋਂ ਜਾਂਦੇ ਆ ਡੇਰਾ ਬਾਬਾ ਨਾਨਕ ਨੂੰ, ਸਰਬੱਤ ਦਾ ਭਲਾ ਚੈਰੀਟੇਬਲ ਹਸਪੀਟਲ ਚੱਲਣ ਡਿਆ। ਪਤਾ ਨਹੀਂ ਕਿੰਨੇ ਸ਼ਹੀਦ ਪਰਿਵਾਰਾਂ ਦੇ ਇੱਥੋਂ ਇਲਾਜ ਹੋ ਚੁੱਕੇ ਨੇ, ਸ਼ਹੀਦ ਪਰਿਵਾਰਾਂ ਦੇ ਪਰਿਵਾਰਾਂ ਦੇ ਗਾੜੀ ਗ੍ਰੰਥੀ ਸਿੰਘਾਂ ਦੇ, ਤੇ ਜਿਨ੍ਹਾਂ ਦੀ ਸੇਵਾਵਾਂ ਹੀ ਨਹੀਂ ਲੱਗੀਆਂ। ਤੇ ਮੈਂ ਬੇਨਤੀ ਕਰਦਾ ਵੀਰੋ, ਸਾਡਾ ਆਪਣਾ ਵੀ ਫਰਜ਼ ਬਣਦਾ। ਕਈ ਕਾਰ ਸੇਵਾ ਦੇ ਨਾਂ ਤੇ ਵੱਡੀਆਂ ਵੱਡੀਆਂ ਗੱਡੀਆਂ ਢਿੱਡ ਕੱਢ ਕੇ ਆ ਜਾਂਦੀ, ਚਿੱਟੀ ਸ਼ੌਂਕ ਹਰ ਵਾਰੀ ਗੁਰੂ ਘਰ 'ਚ ਦੇਣਾ, ਉੱਥੇ ਦੇਣਾ, ਉੱਥੇ ਇਮਾਰਤ ਬਣਨੀ, ਇਮਾਰਤਾਂ ਹੀ ਬਣਾਈ ਜਾਣੀਆਂ ਯਾਰ। ਜੇ ਕੋਈ ਹਸਪਤਾਲ ਵਾਲਾ ਸੇਵਾ ਕਰਦਾ, ਕੋਈ ਮੋਦੀ ਖਾਨਾ ਖੋਲਿਆ, ਕੋਈ ਗਰੀਬਾਂ ਦੀ ਬਾਂਹ ਫੜਦਾ, ਕੋਈ ਇਲਾਜ ਕਰਾਉਂਦਾ, ਕੋਈ ਫੀਸਾਂ ਦਿੰਦਾ, ਆਪਣੇ ਹੱਥੀਂ ਉੱਥੇ ਕਿਰਤ ਕਰੋ, ਨਾਮ ਜਪੋ ਤੇ ਵੰਡ ਉੱਥੇ ਦਿਓ, ਆਪਣੇ ਹੱਥੀਂ ਸੇਵਾਵਾਂ ਆਪਣੇ ਹੱਥੀਂ ਕਰੋ, ਤਾਂ ਜੋ ਗੁਰੂ ਦੇ ਘਰ ਲੇਖੇ 'ਚ ਲੱਗ ਸਕੇ। ਕਿਉਂਕਿ ਗੁਰੂ ਨਾਨਕ ਕਹਿੰਦਾ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਬਾਬੇ ਕੋਈ ਕੁਛ ਨਹੀਂ ਲੈ ਸਕਦੇ ਗੁਰੂ ਘਰੋਂ, ਅਸੀਂ ਇਦਾਂ ਨਹੀਂ ਕੁਛ ਵੱਡੀਆਂ ਬਿਲਡਿੰਗਾਂ ਪਾ ਕੇ ਕੁਛ ਲੈ ਸਕਦੇ ਨਾ। ਉਹ ਗੁਰੂ ਤੇ ਕੰਨ ਕੱਖਾਂ ਦੀ ਕੁੱਲੀ 'ਚ ਹੀ ਗੁਰੂ ਨਾਨਕ ਮਹਾਰਾਜ ਜੀ ਖੁਸ਼ ਸੀ। ਤੇ ਰਾਜੇ ਪਾਂਧੇ ਵੱਲ ਨਹੀਂ ਸੀ ਗਏ, ਵੱਡਿਆਂ ਰਾਜਿਆਂ ਵੱਲ ਨਹੀਂ ਗਏ, ਉਹ ਮੀਰ ਮੰਨੂ ਵੱਲ ਨਹੀਂ ਗਏ, ਉਹ ਆਪਣੇ ਪਾਂਧੇ ਵੱਲ ਗਏ, ਉਹ ਮਲਕ ਭਾਗੋ ਵੱਲ ਗਏ, ਰੁੱਖੀਆਂ ਮਿੱਸੀਆਂ ਰੋਟੀਆਂ ਖਾਧੀਆਂ, ਉਹ 'ਚੋਂ ਆਨੰਦ ਆ ਗਿਆ। ਗੁਰੂ ਨਾਨਕ ਯਾਰ ਗਰੀਬਾਂ ਦਾ। ਸੋ ਮੈਂ ਬੇਨਤੀ ਇਹ ਕਰਦਾ ਵਾਂ ਕਿ ਵੱਡੇ ਹਸਪੀਟਲ ਵੇਖ ਕੇ ਸਾਂਸ ਸੁੱਖ 'ਚ ਨਾ ਫਸੋ। ਹਸਪਤਾਲ ਇਹ ਵੀ ਏਸੀ ਆ ਫੁੱਲ, ਬਹੁਤ ਵਧੀਆ ਬਿਲਡਿੰਗ ਆ, ਬਹੁਤ ਵਧੀਆ ਡਾਕਟਰਾਂ ਦਾ ਸਟਾਫ ਆ, ਸਾਰੇ ਸੇਵਾਵਾਂ ਦੇਣ ਦੇ ਨੇ ਇੱਥੇ। ਸੋ ਇਸ ਕਰਕੇ ਬੇਨਤੀ ਇਹ ਕਰਦਾ, ਜਿਹੜਾ ਸਹਿਯੋਗ ਦੇ ਸਕਦਾ, ਹੱਥ ਵੰਡਾ ਸਕਦਾ, ਉਹ ਸਾਡਾ ਹੱਥ ਵੀ ਵੰਡਾਓ ਆਣ ਕੇ। ਤੇ ਜਿਹੜੇ ਆਪਣੇ ਪਿੰਡਾਂ 'ਚ ਲਾਗੇ ਸਾਗੇ ਕੋਈ ਵਿਚਾਰਿਆਂ ਨੂੰ ਪ੍ਰੋਬਲਮ, ਕੋਈ ਮੁਸ਼ਕਲ ਆ, ਕੋਈ ਟੈਸਟ ਜਿਹੜੇ ਆ ਉਹ ਬਹੁਤੇ ਹਿਸਾਬ ਦੇ ਨਾਲ ਕੀਤੇ ਜਾਣ ਡੇ ਆ। ਜੇ ਸਾਡੇ ਕੋਲ ਕੋਈ ਟੈਸਟ ਕਰਨ ਡਿਆ, ਹਜ਼ਾਰ ਰੁਪਇਆ ਲਓ ਜੀ, ਅੱਠ ਹਜ਼ਾਰ ਤੇ ਕਰਾਂਗੇ, ਤੁਸੀਂ ਇੱਥੇ ਆ ਜਾਓ, ਮਰ ਕੇ ਤਿੰਨ ਸਾਢੇ ਤਿੰਨ ਸੌ ਨਹੀਂ ਲੱਗਣਾ, ਤੁਹਾਡੇ ਸਾਰੇ ਟੈਸਟ ਹੋ ਜਾਣੇ। ਸਾਈਡ ਉੱਤੋਂ ਵੀ ਥੱਲੇ ਕਰ ਦਈਏ। ਤੇ ਜੇ ਕੋਈ ਘਰੋਂ ਪੰਜ ਸੌ ਰੁਪਈਆ ਵੀ ਨਹੀਂ ਹੈਗਾ, ਟੈਸਟ ਕਰਾਉਣ ਜੋਗਾ ਵੀ ਨਹੀਂ ਹੈਗਾ ਕੋਈ, ਉਹ ਵੀ ਆ ਜਾਏ, ਉਹਦੇ ਵੀ ਟੈਸਟ ਗੁਰੂ ਨਾਨਕ ਦੇ ਲੇਖੇ ਵਿੱਚ ਪਾ ਜਾਣੇ। ਪਰ ਉੱਥੇ ਪਾਪ ਲੱਗਦਾ ਜਿੱਥੇ ਅਸੀਂ ਦੇਣ ਜੋਗੇ ਹੋਈਏ ਤੇ ਸਭ ਕੁਝ ਫ੍ਰੀ ਕਰਾ ਕੇ ਘਰਾਂ ਨੂੰ ਜਾਈਏ ਨਾ, ਉੱਥੇ ਫਿਰ ਜਿਹੜਾ ਇਲਾਜ ਨਾ ਬਾਬਾ ਵੀ ਵੇਂਦਾ ਵੀ ਇਹ ਬੰਦਾ ਚਲਾਕੀ ਕਰਕੇ ਇਲਾਜ ਕਰਾਉਣ ਡਿਆ। ਗਰੀਬ ਜਿਹੜੇ ਨੌਜਵਾਨ ਵੀਰ ਆ ਜਾਂ ਉਹਨਾਂ ਦੀ ਕਿਰਤ ਕਮਾਈ ਦਾ ਹਿੱਸਾ ਆਉਣ ਡਿਆ, ਉਹਦੇ ਵਿੱਚੋਂ ਚਾਲ ਖੇਡਣ ਡਿਆ, ਫਿਰ ਉਹ ਆਰਾਮ ਨਹੀਂ ਮਿਲਦਾ। ਜਿੱਥੇ ਦਵਾ ਲੱਗਦੀ, ਦਵਾ ਨਹੀਂ ਲੱਗਦੀ, ਦਵਾ ਵੀ ਲੱਗ ਜਾਂਦੀ। ਇਸ ਕਰਕੇ ਵਿਸ਼ਵਾਸ ਕਰੋ, ਗੁਰੂ ਨਾਨਕ ਤੇ ਵਿਸ਼ਵਾਸ ਕਰਕੇ ਸਾਡੇ ਕੋਲ ਆਓ ਤੇ ਤੁਹਾਨੂੰ ਹਰ ਤਰ੍ਹਾਂ ਦਾ ਇਲਾਜ ਮੁਹੱਈਆ ਕਰਾ ਕੇ ਦੇਵਾਂਗੇ। ਕੋਈ ਤੁਹਾਨੂੰ ਪੈਸੇ ਦੀ ਟੈਨਸ਼ਨ ਨਹੀਂ। ਨਹੀਂ ਪੈਸਾ ਕੋਲ ਹੈਗਾ, ਕੋਈ ਉਹੋ ਜਿਹੀ ਹਵੀ ਨਵੀ ਨਹੀਂ ਹੈਗੀ, ਲੋੜ ਤੇ ਪੈ ਗਈ ਆ, ਤੁਸੀਂ ਆਪ ਆ ਜਾਓ, ਮਰੀਜ਼ ਲੈ ਕੇ ਆ ਜਾਓ, ਇੱਥੇ ਐਡਮਿਟ ਕਰਾਓ, ਇਲਾਜ ਸ਼ੁਰੂ ਕਰਾਈਏ। ਪੈਸੇ ਦਾ ਹੀ ਰਲ ਮਿਲ ਕੇ ਬਾਅਦ ਚ ਵੇਖ ਲਾਂਗੇ ਕਿੱਦਾਂ ਲਿਆਉਣਾ, ਕਿੱਦਾਂ ਕਰਨਾ। ਕੋਈ ਵੀ ਨਗਰ ਇੰਨਾ ਗਿਆ ਗੁਜ਼ਰਿਆ ਨਹੀਂ ਹੁੰਦਾ, ਮਾੜਾ ਮੋਟਾ ਪਿੰਡ ਚ ਹੋ ਜੇ, ਨਗਰ ਵਾਲੇ ਹੀ ਕਰ ਦਿੰਦੇ ਨਾਲ ਹੋ ਕੇ, ਚਲੋ ਯਾਰ ਇਲਾਜ ਕਰਾਓ ਫਲਾਣੇ ਦਾ। ਪਰ ਨਜਾਇਜ਼ ਪੈਸੇ ਲਾਉਣ ਤੋਂ ਮੈਂ ਕਹਿੰਦਾ ਨਜਾਇਜ਼ ਨਾ ਲਾਈਏ। ਜਿੱਥੇ ਪੰਜਾਹ ਹਜ਼ਾਰ ਚ ਇਲਾਜ ਹੋ ਜਾਣਾ, ਉੱਥੇ ਚਾਰ ਚਾਰ ਪੰਜ ਪੰਜ ਲੱਖ ਕਿਉਂ ਹਸਪਤਾਲਾਂ ਚ ਦਈਏ? ਉਸੇ ਪੰਜਾਹ ਹਜ਼ਾਰ ਚ ਉਹਦਾ ਇਲਾਜ ਹੋ ਗਿਆ ਤੇ ਪਤਾ ਨਹੀਂ ਗਾੜੀ ਉਹਨਾਂ ਪੈਸਿਆਂ ਨਾਲ ਕਿੰਨੇ ਵੀਰਾਂ ਹੋਰ ਇਲਾਜ ਹੋ ਜਾਣਾ। ਸਮਝਾਉਣ ਦਾ ਮਤਲਬ ਮੈਂ ਇਹ ਬੇਨਤੀ ਕਰਦਾ, ਬਾਕੀ ਤੁਸੀਂ ਸਿਆਣੇ ਹੋ, ਸਾਡੀ ਝੋਲੀ 'ਚ ਪਾ ਸਕਦੇ ਹੋ। ਜੇ ਕਿਸੇ ਨੂੰ ਵੱਧ ਘੱਟ ਕਿਹਾ ਗਿਆ ਤੇ ਵੀਡੀਓ ਸ਼ੇਅਰ ਕਰ ਦਿਓ। ਤੁਹਾਡੇ ਚਰਨਾਂ ਦੀ ਧੂੜ ਆ, ਗੁਰੂ ਨਾਨਕ ਦੇ ਦਰ ਦਾ ਕੂਕਰ ਆ, ਮੈਂ ਤੇ ਭੌਂਕਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।